ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਚਾਰ ਕਰਾਂਗੇ ਕਿ ਕਿ ਇੱਕ ਪੂਰਨ ਗੁਰੂ ਦੀ ਪਹਿਲੀ ਪਹਿਚਾਣ ਕੀ ਹੁੰਦੀ ਹੈ। ਸਾਡੇ ਮਹਾਨ ਗੁਰੂ ਸਾਹਿਬ ਜੀ ਸਾਡੇ ਮਹਾਨ ਗੁਰੂ ਸਾਹਿਬ ਜੀ ਆਪਣਾ ਹੱਥ ਉੱਪਰ ਚੁੱਕ ਕੇ ਉੱਚੀ ਉੱਚੀ ਹੋਕਾ ਦੇ ਦੇ ਕੇ ਵਾਰ-ਵਾਰ ਕਹਿੰਦੇ ਹਨ ਕਿ ਕਿ ਜੋ ਸਾਡੇ ਮੱਥੇ ਦੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ, ਸਾਡੇ ਸਰੀਰ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਸਤਿਗੁਰੂ, ਸੰਤ, ਸਾਧੂ, ਬ੍ਰਹਮ ਗਿਆਨੀ ਹੁੰਦਾ ਹੈ। ਮਹਾਨ ਗੁਰਬਾਣੀ ਦੇ ਵਿੱਚ ਮਹਾਨ ਗੁਰਬਾਣੀ ਦੇ ਵਿੱਚ ਬਾਰਾਂ ਸੌ ਇਕਾਨਵੇਂ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਸੋ ਸਤਿਗੁਰੂ ਪੁਰਖ ਸੁਜਾਨ। ਸ੍ਰੀ ਗੁਰੂ ਨਾਨਕ ਦੇਵ ਜੀ ਬਾਰਾਂ ਸੌ ਇਕਾਨਵੇਂ ਅੰਗ ਤੇ ਮਹਾਨ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਜੋ ਸਾਡੇ ਸਰੀਰ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਸਤਿਗੁਰੂ, ਸੰਤ, ਸਾਧੂ, ਬ੍ਰਹਮ ਗਿਆਨੀ ਹੁੰਦਾ ਹੈ। ਇੱਕ ਸੌ ਪੱਚੀ ਅੰਗ ਤੇ ਸ੍ਰੀ ਗੁਰੂ ਅਮਰਦਾਸ ਜੀ ਹੋਰ ਲਿਖਦੇ ਹਨ, ਏਕਾ ਜੋਤ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ, ਸ਼ਬਦ ਦਿਖਾਏ ਸਤਿਗੁਰੂ ਪੂਰਾ। ਗੁਰੂ ਅਮਰਦਾਸ ਜੀ ਲਿਖਦੇ ਹਨ ਕਿ ਸਭ ਦੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੀ ਜੋਤ ਹੈ ਤੇ ਜੋ ਉਸ ਜੋਤ ਨੂੰ ਸਾਡੇ ਘਟ ਦੇ, ਸਾਡੇ ਸਰੀਰ ਦੇ ਅੰਦਰ ਦਿਖਾ ਦੇਵੇ, ਉਹੀ ਪੂਰਾ ਗੁਰੂ, ਸਤਿਗੁਰੂ, ਬ੍ਰਹਮ ਗਿਆਨੀ ਹੁੰਦਾ ਹੈ। ਮਹਾਨ ਗੁਰਬਾਣੀ ਦੇ ਵਿੱਚ ਛਿਆਨਵੇਂ ਅੰਗ ਤੇ ਗੁਰੂ ਅਮਰ ਗੁਰੂ ਰਾਮਦਾਸ ਜੀ ਗੁਰੂ ਰਾਮਦਾਸ ਜੀ ਹੋਰ ਲਿਖਦੇ ਹਨ, ਗੁਰ ਪੂਰੇ ਗੁਰੂ ਪੂਰੇ ਹਰ ਨਾਲ ਦਿਖਾਇਆ, ਹੋ ਸਤਿਗੁਰ ਵਿਟੋਂ ਸਦ ਵਾਰਿਆ ਜੀਓ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ ਤੇ ਐਸੇ ਪੂਰੇ ਸਤਿਗੁਰੂ ਤੋਂ ਸਦਾ ਵਾਰਨੇ ਜਾਣਾ ਚਾਹੀਦਾ ਹੈ। ਭਾਵ ਇੱਕ ਐਸੇ ਪੂਰੇ ਗੁਰੂ ਦੀ ਤਨ ਮਨ ਧਨ ਐ ਦੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਸੇਵਾ ਕਰਨੀ ਚਾਹੀਦੀ ਹੈ। ਇੱਕ ਸੌ ਛੱਬੀ ਅੰਗ ਤੇ ਗੁਰੂ ਅਮਰਦਾਸ ਜੀ ਹੋਰ ਲਿਖਦੇ ਹਨ, ਪੇਈ ਅੜੇ ਪੇਈ ਅੜੇ ਪਿਰ ਮਨ ਵਸਾਇਆ, ਪੂਰੇ ਗੁਰੂ ਹਦੂਰ ਦਿਖਾਇਆ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਕਿ ਪੂਰਾ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਕਿ ਜੋ ਇੱਕ ਪੂਰਾ ਗੁਰੂ ਸਤਿਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਫਿਰ ਫਿਰ ਹੀ ਫਿਰ ਹੀ ਉਹ ਈਸ਼ਵਰ ਸਾਡੇ ਮਨ ਦੇ ਵਿੱਚ ਵਸਦਾ ਹੈ। ਤਿੰਨ ਸੌ ਪਚਵੰਜਾ ਅੰਗ ਤੇ ਤਿੰਨ ਸੌ ਪਚਵੰਜਾ ਅੰਗ ਤੇ ਮਹਾਨ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਲਿਖਦੇ ਹਨ, ਅਸ਼ਟ ਦਸੀ ਅਸ਼ਟ ਦਸੀ ਚੌ ਭੇਦ ਨਾ ਪਾਇਆ, ਅਸ਼ਟ ਦਸੀ ਚੌ ਭੇਦ ਨਾ ਪਾਇਆ। ਇਹ ਧਾਰਮਿਕ ਗ੍ਰੰਥਾਂ ਦੇ ਨਾਮ ਹਨ। ਅਸ਼ਟ ਦਸੀ ਚੌ ਭੇਦ ਨਾ ਪਾਇਆ, ਇਹ ਧਾਰਮਿਕ ਗ੍ਰੰਥਾਂ ਦੇ ਨਾਮ ਹਨ। ਨਾਨਕ ਸਤਿਗੁਰੂ ਬ੍ਰਹਮ ਦਿਖਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਸ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥਾਂ ਗ੍ਰੰਥ ਹਨ, ਉਹਨਾਂ ਨੇ ਉਸ ਈਸ਼ਵਰ ਦਾ ਉਹਨਾਂ ਨੇ ਉਸ ਈਸ਼ਵਰ ਦਾ ਅਜੇ ਤੱਕ ਭੇਦ ਨਹੀਂ ਪਾਇਆ ਹੈ। ਉਹਨਾਂ ਧਾਰਮਿਕ ਗ੍ਰੰਥਾਂ ਦੇ ਵਿੱਚ ਉਸ ਈਸ਼ਵਰ ਦੇ ਬਾਰੇ ਇੱਕ ਪੂਰੇ ਸਤਿਗੁਰੂ ਦੇ ਬਾਰੇ ਲਿਖਿਆ ਗਿਆ ਹੈ। ਨਾਨਕ ਸਤਿਗੁਰੂ ਬ੍ਰਹਮ ਦਿਖਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਦੋ ਸੌ ਦੋ ਸੌ ਚੌਂਤੀ ਅੰਗ ਤੇ ਮਹਾਨ ਗੁਰਬਾਣੀ ਦੇ ਵਿੱਚ ਗੁਰੂ ਰਾਮਦਾਸ ਜੀ ਹੋਰ ਲਿਖਦੇ ਹਨ, ਅਪਾਏ ਕਿਤੇ ਨਾ ਲੱਭੀ, ਅਪਾਏ ਕਿਤੇ ਨਾ ਲੱਭੀ, ਗੁਰੂ ਹਿਰਦੇ ਹਰ ਦਿਖਾਏ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਸਾਡੇ ਆਪਣੇ ਕਿਸੇ ਵੀ ਕਿ ਸਾਡੇ ਆਪਣੇ ਕਿਸੇ ਵੀ ਤਰੀਕੇ ਨਾਲ, ਸਾਡੀ ਆਪਣੀ ਕਿਸੇ ਵੀ ਸਿਆਣਪ ਦੇ ਨਾਲ ਉਹ ਈਸ਼ਵਰ ਸਾਨੂੰ ਦਿਖਾਈ ਨਹੀਂ ਦਿੰਦਾ ਹੈ। ਪਰ ਜਦੋਂ ਸਾਨੂੰ ਇੱਕ ਪੂਰਾ ਸਤਿਗੁਰੂ, ਪੂਰਾ ਬ੍ਰਹਮ ਗਿਆਨੀ ਮਿਲਦਾ ਹੈ, ਤਾਂ ਉਹ ਸਾਡੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਮਹਾਨ ਗੁਰਬਾਣੀ ਦੇ ਵਿੱਚ ਤਿਹੱਤਰ ਅੰਗ ਤੇ ਗੁਰੂ ਅਰਜਨ ਦੇਵ ਜੀ ਹੋਰ ਲਿਖਦੇ ਹਨ, ਸਤਿਗੁਰੂ ਸਤਿਗੁਰੂ ਪੁਰਖ ਵਖਾਲਿਆ, ਮਸਤਕ ਧਰ ਕੇ ਹੱਥ ਜੀਓ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਨੌ ਸੌ ਉਨਾਹਠ ਅੰਗ ਤੇ ਗੁਰੂ ਅਰਜਨ ਦੇਵ ਜੀ ਹੋਰ ਲਿਖਦੇ ਹਨ, ਸਤਿਗੁਰੂ ਸਤਿਗੁਰੂ ਸੰਤ ਮਿਲਾਇਆ, ਸਤਿਗੁਰੂ ਸੰਤ ਮਿਲਾਇਆ, ਮਸਤਕ ਧਰ ਕੇ ਹੱਥ। ਗੁਰੂ ਅਰਜਨ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸੰਤ, ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਇਸ ਨੂੰ ਇਸ ਨੂੰ ਗਿਆਨ ਕਰਵਾਉਣਾ ਇਸ ਨੂੰ ਗਿਆਨ ਕਰੋ ਕਰਵਾਉਣਾ ਇਸ ਨੂੰ ਗਿਆਨ ਕਰਵਾਉਣਾ ਆਤਮ ਗਿਆਨ, ਤਤ ਗਿਆਨ, ਬ੍ਰਹਮ ਗਿਆਨ, ਦੀਖਿਆ ਐਦ ਵੀ ਕਿਹਾ ਜਾਂਦਾ ਹੈ। ਤੇਰਾਂ ਸੌ ਸਤਾਰਾਂ ਅੰਗ ਤੇ ਗੁਰੂ ਹਰਰਾਮਦਾਸ ਜੀ ਤੇਰਾਂ ਸੌ ਸਤਾਰਾਂ ਅੰਗ ਤੇ ਗੁਰੂ ਰਾਮਦਾਸ ਜੀ ਹੋਰ ਲਿਖਦੇ ਹਨ, ਗੁਰ ਪੂਰੇ ਦਿਖਾਲਿਆ ਨਾਨਕ ਹਰ ਲਿਵ ਲਾਗ। ਗੁਰ ਪੂਰੇ ਦਿਖਾਲਿਆ ਨਾਨਕ ਹਰ ਲਿਵ ਲਾਗ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ, ਫਿਰ ਹੀ ਸਾਡੀ ਉਸ ਹਰੀ ਦੇ ਵਿੱਚ ਲਿਵ ਲੱਗਦੀ ਹੈ। ਮਹਾਨ ਗੁਰਬਾਣੀ ਦੇ ਵਿੱਚ ਛੇ ਸੌ ਚੁਤਾਲੀ ਅੰਗ ਤੇ ਗੁਰੂ ਅਮਰਦਾਸ ਜੀ ਹੋਰ ਲਿਖਦੇ ਹਨ, ਗੁਰ ਪੂਰੇ ਵਖਾਲਿਆ, ਗੁਰ ਪੂਰੇ ਵਖਾਲਿਆ ਗੁਰ ਸੇਵਾ ਪਾਈਏ। ਗੁਰੂ ਅਮਰਦਾਸ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ, ਸਾਡੇ ਸਰੀਰ ਦੇ ਅੰਦਰ ਉਸ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ ਤੇ ਉਸ ਪੂਰੇ ਗੁਰੂ ਦੀ ਸੇਵਾ ਕਰਕੇ ਹੀ ਅੱਗੇ ਉਸ ਈਸ਼ਵਰ ਨੂੰ ਪਾਇਆ ਜਾਂਦਾ ਹੈ। ਇੱਕ ਸੌ ਅਠਾਸੀ ਅੰਗ ਤੇ ਮਹਾਨ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਹੋਰ ਲਿਖ ਗੁਰੂ ਅਰਜਨ ਦੇਵ ਜੀ ਇੱਕ ਸੌ ਅਠਾਸੀ ਅੰਗ ਤੇ ਗੁਰੂ ਅਰਜਨ ਦੇਵ ਜੀ ਇਸ ਸ਼ਬਦ ਨੂੰ ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਲਿਖਦੇ ਹਨ, ਕਹੋ ਨਾਨਕ ਮੈਂ ਸੋ ਗੁਰ ਸੋ ਗੁਰੂ ਪਾਇਆ, ਪਾਰ ਬ੍ਰਹਮ ਪੂਰਨ ਦਿਖਾਇਆ। ਕਹੋ ਨਾਨਕ ਮੈਂ ਸੋ ਗੁਰੂ ਪਾਇਆ, ਪਾਰ ਬ੍ਰਹਮ ਪੂਰਨ ਦਿਖਾਇਆ। ਗੁਰੂ ਅਰਜਨ ਦੇਵ ਜੀ ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਸਾਨੂੰ ਸਮਝਾਉਂਦੇ ਹਨ। ਗੁਰੂ ਅਰਜਨ ਦੇਵ ਜੀ ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਸਾਨੂੰ ਸਮਝਾਉਂਦੇ ਹਨ ਕਿ ਕਿ ਆਪ ਵੀ ਕਿ ਆਪ ਵੀ ਇੱਕ ਐਸੇ ਗੁਰੂ ਦੀ ਸੰਗਤ ਕਰੋ, ਕਿ ਆਪ ਵੀ ਇੱਕ ਐਸੇ ਗੁਰੂ ਦੀ ਸੰਗਤ ਕਰੋ ਜੋ ਤੁਹਾਡੇ ਘਟ ਦੇ ਅੰਦਰ ਜੋ ਤੁਹਾਡੇ ਘਟ ਦੇ ਅੰਦਰ ਉਸੇ ਪਲ ਹੀ ਉਸ ਈਸ਼ਵਰ ਦੇ ਤੁਹਾਨੂੰ ਦਰਸ਼ਨ ਕਰਾ ਦੇਵੇ। ਇਸੇ ਤਰ੍ਹਾਂ ਇਸੇ ਤਰ੍ਹਾਂ ਸਾਡੇ ਮਹਾਨ ਗੁਰੂਆਂ ਨੇ ਹੋਰ ਵੀ ਸੈਂਕੜੇ ਵਾਰ ਹੀ ਲਿਖਿਆ ਹੈ ਕਿ ਆਪ ਜੀ ਇੱਕ ਐਸੇ ਪੂਰਨ ਗੁਰੂ ਦੀ ਸੰਗਤ ਕਰੋ ਜੋ ਆਪ ਜੀ ਨੂੰ ਤੁਹਾਡੇ ਘਟ ਦੇ ਅੰਦਰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਐਸੇ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਐਸੇ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਸਾਡਾ ਜੀਵਨ ਸਫਲ ਹੁੰਦਾ ਹੈ, ਸਾਨੂੰ ਮੁਕਤੀ ਮਿਲਦੀ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਆਪਣੀ ਮਨਮਤ ਤੇ ਮਨ ਹਠ ਦੇ ਨਾਲ ਛਿੱਕੇ ਦੇ ਉੱਤੇ ਟੰਗ ਕੇ ਛਿੱਕੇ ਦੇ ਉੱਤੇ ਟੰਗ ਕੇ ਬ੍ਰਹਮ ਗਿਆਨ ਤੋਂ ਕੋਰੇ ਸੱਖਣੇ ਕਥਾਵਾਚਕਾਂ ਦੇ ਪਿੱਛੇ ਲੱਗ ਕੇ ਆਪਣਾ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਬਰਬਾਦ ਨਹੀਂ ਕਰਨਾ ਹੈ। ਸਾਡੇ ਮਹਾਨ ਗੁਰੂ ਸਾਹਿਬ ਜੀ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਮਨੁੱਖ ਜਾਮੇ ਦੀ ਮਹਿਮਾ ਗਾਉਂਦੇ ਹੋਏ ਨਹੀਂ ਥੱਕਦੇ ਹਨ। ਅੱਗੇ ਆਪਣੇ ਬਹੁਤ ਹੀ ਦੁਰਲੱਭ ਮਨੁੱਖ ਜਾਮੇ ਨੂੰ ਸਫਲ ਕਰਨਾ ਸਾਡੇ ਆਪਣੇ ਹੱਥ ਦੇ ਵਿੱਚ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।